ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਹੋਰ ਕੀ ਹਾਲ ਚਾਲ ਹੈ ਜੀ ਤੁਹਾਡਾ? ਉਮੀਦ ਹੈ ਤੁਸੀਂ ਬਿਲਕੁਲ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ। ਲਓ ਜੀ, ਅੱਜ ਮੈਂ ਤੁਹਾਨੂੰ ਨਾ ਅਦੇਸ਼ ਦੇ ਪਾਪਾ ਦੀਆਂ ਕੁਝ ਕੁ ਚੀਜ਼ਾਂ ਦਿਖਾਉਣੀਆਂ ਜਿਹੜੀਆਂ ਉਹਨਾਂ ਨੇ ਮੰਗਾ ਮੰਗਾ ਕੇ ਰੱਖੀਆਂ ਸੀ। ਇਹ ਲਿਫਾਫਾ ਉਦੋਂ ਦਾ ਉਵੇਂ ਹੀ ਪਿਆ ਸੀਗਾ ਤੇ ਮੈਨੂੰ ਕਹਿੰਦੇ ਸਾਂਭ ਕੇ ਰੱਖ ਦੇ, ਤੇ ਮੈਂ ਉਦਾਂ ਹੀ ਸਾਂਭ ਕੇ ਰੱਖਤਾ। ਆਹ ਦੇਖੋ, ਜਿਹੜੀਆਂ ਆਪਾਂ ਜਦੋਂ ਇਹ ਪ੍ਰੈਸ਼ਰ ਖਰਾਬ ਹੋ ਜਾਂਦਾ ਤੇ ਆਪਾਂ ਨਵਾਂ ਬਦਲ ਲੈਂਦੇ ਆ, ਇਹ ਮੰਗਾ ਕੇ ਰੱਖਿਆ ਹਨਾ। ਤੇ ਇਹ ਮੰਗਾਇਆ, ਇੱਕ ਆਹ ਬੋਟਲ ਪਈ ਹੈ, ਇਹ ਮੰਗਾਈ, ਇੱਕ ਬੋਟਲ ਹੋਰ ਹੈ ਤੇ ਉਹ ਮੈਂ ਪ੍ਰੈਸ ਵਾਲੇ ਟੇਬਲ ਤੇ ਰੱਖੀ ਹੋਈ ਹੈ। ਇੱਕ ਉਹਨਾਂ ਨੇ ਉਹ ਮੰਗਾਈ ਸੀਗੀ। ਉਹ ਨਾ ਜਦੋਂ ਇੱਥੇ ਆਏ ਅਸੀਂ ਫਰੀਦਕੋਟ ਤੇ ਉਦੋਂ ਉਹ ਥੋੜੇ ਬਿਮਾਰ ਤਾਂ ਹੈਗੇ ਸੀਗੇ, ਹੁਣ ਸਾਰੀ ਹੋ ਗਏ ਸੀ, ਬੁਖਾਰ ਬੁਖੂਰ ਹੋਣ ਲੱਗਿਆ। ਉਸ ਤੋਂ ਬਾਅਦ ਪਤਾ ਡਾਇਗਨੋਜ਼ ਵੀ ਹੋ ਗਿਆ, ਪਰ ਜਦੋਂ ਅਸੀਂ ਟ੍ਰੀਟਮੈਂਟ ਲੈਣ ਲੱਗ ਗਏ ਸੀਗੇ ਤੇ ਸਾਨੂੰ ਕਾਫੀ ਉਮੀਦ ਹੋ ਗਈ ਸੀਗੀ ਵੀ ਉਹ ਠੀਕ ਹੋ ਜਾਣਗੇ। ਉਹਨਾਂ ਨੂੰ ਵੀ ਇਹੀ ਸੀ ਮੈਂ ਠੀਕ ਹੋ ਜਾਊਂਗਾ ਹਨਾ। ਦੇਖੋ ਜੀ, ਜਿੰਨਾ ਚਿਰ ਆਪਾਂ ਸਾਹ ਚੱਲਦੇ ਨੇ ਓਨਾ ਚਿਰ ਆਸ ਤਾਂ ਹੁੰਦੀ ਹੋਈ ਆ ਹਨਾ, ਉਮੀਦ ਪੂਰੀ ਸੀਗੀ। ਤੇ ਉਸ ਟਾਈਮ ਜਦੋਂ ਅਦੇਸ਼ ਦੇ ਤਾਏ ਦੀ ਬੇਟੀ ਉਹਨਾਂ ਦਾ ਪਤਾ ਲੈਣ ਆਈ ਸੀਗੀ, ਮੈਨੂੰ ਯਾਦ ਹੈ ਵੀ ਉਹ ਸਰਦੀਆਂ ਜਿਹੀਆਂ ਦੇ ਦਿਨ ਸੀਗੇ, ਉਹ ਖਬਰ ਲੈਣ ਆਈ ਸੀਗੀ। ਤੇ ਦਿਨੇ ਬੈਠੇ ਹਨਾ, ਚਲੋ ਰੋਟੀ ਰੂਟੀ ਖਾਧੀ ਤੇ ਉਹ ਇੱਥੇ ਬੈਠੇ ਸੀ ਆਹ ਬੈੱਡਰੂਮ ਦੇ ਵਿੱਚ ਜਿੱਥੇ ਅਸੀਂ ਹੁਣ ਰਹਿੰਦੇ ਹਾਂ। ਤੇ ਉਹ ਨਾ ਜਦੋਂ ਜਾਣ ਲੱਗੇ ਉਹਨੂੰ ਕਹਿੰਦੇ ਵੀਰਪਾਲ, ਉਹਦਾ ਨਾਂ ਵੀਰਪਾਲ ਹੈ, ਕਹਿੰਦੇ ਵੀਰਪਾਲ ਤੂੰ ਨਾ ਜੇ ਤੇਰੇ ਤੁਹਾਡੇ ਕੋਲ ਟਾਈਮ ਹੈਗਾ ਮੈਨੂੰ ਨਾ ਉਹ ਲਿਆ ਕੇ ਦਿਓ ਜਿਹੜੇ ਪੱਗ ਦੇ ਉੱਪਰ ਮਾਰਦੇ ਆ ਆਪਾਂ ਪਾਣੀ, ਬੋਟਲ ਪ੍ਰੈਸ਼ਰ ਵਾਲੀ, ਵੀ ਪ੍ਰੈਸ਼ਰ ਬੋਟਲ ਜਿਹੀ ਲਿਆ ਕੇ ਦੇ। ਤੇ ਉਹਦੇ ਨਾਲ ਉਹ ਪੱਗ ਤੇ ਮਾਰਦੇ ਹੁੰਦੇ ਸੀਗੇ ਪਾਣੀ ਸਾਰੀ ਤੇ ਐਂ ਖੋਲ ਕੇ ਫਿਰ ਪੱਗ ਬੰਨ੍ਹਦੇ ਸੀ ਹਨਾ। ਸਾਰੇ ਮੇਰੇ ਖਿਆਲ ਜੈਂਟਸ ਇੱਦਾਂ ਹੀ ਪਾਣੀ ਵਗੈਰਾ ਪਾ ਮਾਰ ਕੇ ਪੱਗ ਬੰਨ੍ਹਦੇ ਨੇ। ਤੇ ਇਹਦੇ ਨਾਲ ਫਿਰ ਈਵਨ ਜਿਹਾ ਹੀ ਵੱਜ ਜਾਂਦਾ ਹੁੰਦਾ ਪਾਣੀ, ਜੇ ਆਪਾਂ ਹੱਥਾਂ ਨਾਲ ਮਾਰਦੇ ਹਾਂ ਕਿਤੇ ਜ਼ਿਆਦਾ ਕਿਤੇ ਘੱਟ ਹੋ ਜਾਂਦਾ, ਜਾਂ ਜਿਵੇਂ ਪ੍ਰੈਸ ਕਰਦੇ ਹਾਂ ਕੱਪੜੇ ਹਨਾ, ਤੇ ਪ੍ਰੈਸ ਕਰਨ ਲਈ ਵੀ ਉਹ ਇਹ ਜ਼ਿਆਦਾ ਰੱਖਦੇ ਸੀ, ਯੂਜ਼ ਕਰਦੇ ਸੀਗੇ। ਜਿਵੇਂ ਪੈਂਟਾਂ ਦੀ ਕਰੀਜ਼ ਬਣਾਉਣੀ ਹੈ, ਸ਼ਰਟਾਂ ਤੇ ਪਾਣੀ ਮਾਰਨਾ ਹਨਾ। ਤੇ ਕਹਿੰਦੇ ਤੁਸੀਂ ਮੈਨੂੰ ਉਹ ਲਿਆ ਦਿਓ ਬਾਜ਼ਾਰੋਂ। ਕਿ ਉਹਨਾਂ ਨੂੰ ਉਦੋਂ ਉਸ ਟਾਈਮ ਤੱਕ ਇਹ ਨਹੀਂ ਸੀਗਾ ਕਿ ਮੈਂ ਮਤਲਬ ਕਿ ਕਿਸ ਤਰ੍ਹਾਂ ਦੀ ਪ੍ਰੋਬਲਮ ਚੋਂ ਲੰਘ ਰਿਹਾ, ਪਤਾ ਨਹੀਂ ਮੈਂ ਠੀਕ ਹੋਊਂਗਾ ਕਿ ਨਹੀਂ। ਨਹੀਂ, ਉਹਨਾਂ ਨੂੰ ਪੂਰੀ ਉਮੀਦ ਸੀਗੀ। ਤੇ ਬਾਕੀ ਮੈਂ ਵੀ ਇਹੋ ਜਿਹੀ ਸੀ ਜਿਹੜੀ ਪੂਰਾ ਮੋਟੀਵੇਟ ਕਰਕੇ ਰੱਖਦੀ ਸੀ ਉਹਨਾਂ ਨੂੰ, ਪੂਰਾ ਸਾਰਾ ਦਿਨ ਹੌਸਲਾ ਦੇ ਦੇ ਕੇ ਰੱਖਦੀ ਸੀ, ਕੁਛ ਨਹੀਂ ਹੁੰਦਾ, ਕੁਛ ਨਹੀਂ ਹੁੰਦਾ, ਖਾਂਦੇ ਪੀਂਦੇ ਰਹੋ ਹਨਾ। ਤੇ ਉਹ ਫਿਰ ਵਿਚਾਰੀ ਲੇਟ ਤਾਂ ਹੋ ਰਹੇ ਸੀਗੇ, ਪਰ ਉਹ ਦੋਨੋਂ ਜਾਣੇ ਗਏ ਹਨਾ, ਹਸਬੈਂਡ ਵਾਈਫ। ਫਿਰ ਉਹਨਾਂ ਨੇ ਦੋ ਬੋਟਲਸ ਤੇ ਨਾਲ ਐਕਸਟਰਾ ਕਹਿੰਦੇ ਹੋਰ ਵੀ ਲਿਆ ਕੇ ਦਿਓ, ਨਾਲ ਐਕਸਟਰਾ ਲਿਆਇਓ, ਪ੍ਰੈਸ਼ਰ ਜਿਹੇ ਹੁੰਦੇ ਨੇ ਜਿਹੜੇ। ਫਿਰ ਉਹ ਨਾਲ ਲੈ ਕੇ ਆਏ ਐਕਸਟਰਾ। ਤੇ ਉਹਦੇ ਵਿੱਚੋਂ ਇੱਕ ਤਾਂ ਲਾ ਹੀ ਲਈ ਸੀ, ਉਦੋਂ ਹੀ ਲਾ ਲਈ ਸੀ ਅਸੀਂ ਪ੍ਰੈਸ ਕਰਨ ਲਈ। ਤੇ ਉਦੋਂ ਬਾਅਦ ਇੱਕ ਆਹ ਉਸ ਤਰ੍ਹਾਂ ਹੀ ਉਵੇਂ ਪਈ ਹੈ ਤੇ ਤੁਹਾਨੂੰ ਦਿਖਾਈ ਦਿੱਤਾ ਮੈਂ ਆਹ ਦੋਨੋਂ, ਇੱਕ ਆਹ ਪ੍ਰੈਸ਼ਰ ਤੇ ਇੱਕ ਇਹ ਵਾਲਾ, ਇਹ ਦੋਨੋਂ ਇਹ ਪਏ ਨੇ ਹਨਾ। ਆਹ ਹੀ ਲਿਫਾਫਾ ਉਵੇਂ ਤੇ ਉਹਨਾਂ ਦੀ ਉੱਪਰ ਜਿਹੜੀ ਉੱਪਰਲੇ ਕਮਰੇ 'ਚ ਕੱਪੜਿਆਂ ਵਾਲੀ ਅਲਮਾਰੀ ਹੈ, ਮੈਂ ਉਹਦੇ ਵਿੱਚ ਹੀ ਰੱਖਿਆ ਹੋਇਆ ਸੀਗਾ ਇਹ ਲਿਫਾਫਾ। ਤੇ ਮੇਰੀ ਨਾ ਬੋਟਲ ਸੀ ਜਿਹੜੀ, ਜਿਵੇਂ ਆਪਾਂ ਸੀਰਮ ਬਣਾਇਆ ਸੀਗਾ, Hair serum ਬਣਾਇਆ ਸੀ, ਤੁਹਾਨੂੰ ਦਿਖਾਇਆ ਸੀ, ਤੇ ਇਹ ਆਪਣੀ ਚੱਲੀ ਨਹੀਂ ਸੀ, ਇਹ ਧੋਖਾ ਦੇ ਗਈ ਸੀ। ਇੱਕ ਹੋਰ ਸੀ, ਉਹ ਵੀ ਨਹੀਂ ਚੱਲੀ ਸੀਗੀ ਹਨਾ। ਇਹ ਤਾਂ ਮੈਂ ਜਦੋਂ ਆਦੇਸ਼ ਕੋਲ ਗਈ ਸੀ ਉੱਥੋਂ ਲੈ ਕੇ ਆਈ ਸੀ, ਕਿਉਂਕਿ ਮੈਂ ਰੋਜ਼ਮੈਰੀ ਰੋਜ਼ਮੈਰੀ ਵਾਟਰ ਹੈ ਜਿਹੜਾ ਉਹ ਇਹਦੇ ਵਿੱਚ ਪਾ ਕੇ ਪ੍ਰੈਸ਼ਰ ਮਾਰਦੀ ਹੁੰਦੀ ਸੀ। ਪਰ ਉੱਥੇ ਉੱਥੇ ਤਾਂ ਮੈਂ ਕਰ ਲਿਆ ਸੀਗਾ ਉਹ, ਪਰ ਜਦੋਂ ਮੈਂ ਇੱਥੇ ਆਈ, ਉੱਥੋਂ ਮੈਂ ਲੈ ਕੇ ਵੀ ਆਈ, ਉਹਨੇ ਮੈਨੂੰ ਦੇ ਕੇ ਵੀ ਤੋਰਿਆ, ਕਹਿੰਦਾ ਮੰਮਾ ਇਹ ਲੈ ਜਾਓ ਤੁਸੀਂ, ਫਰਿੱਜ 'ਚ ਰੱਖ ਲਿਓ ਰੋਜ਼ਮੈਰੀ ਦੇ ਪੱਤੇ, ਤੇ ਪੈਕਿੰਗ ਦਿੱਤੀ ਸੀ ਲੈ ਕੇ ਵੀ ਤੁਸੀਂ ਕਰ ਲਿਆ ਕਰੋ। ਇੱਥੇ ਆ ਕੇ ਬਸ ਫੇਰ ਉਹੀ ਗੱਲ, ਉਹਨਾਂ ਕੰਮਾਂ ਜਿਹੀਆਂ 'ਚ ਹੀ ਫੇਰ ਉਲਝ ਗਈ। ਬਸ ਇੱਥੇ ਆ ਕੇ ਇੱਕ ਦਿਨ ਵੀ ਨਹੀਂ ਮੇਰੇ ਤੋਂ ਉਹ ਹੋ ਪਾਇਆ। ਤੇ ਉਹ ਮੈਂ ਹਜੇ ਵੀ ਫਰੀਜ਼ਰ 'ਚ ਰੱਖ ਰੱਖੇ ਨੇ ਰੋਜ਼ਮੈਰੀ ਦੇ ਜਿਹੜੇ ਪੱਤੇ ਉਹਨੇ ਮੈਨੂੰ ਉੱਥੇ ਲੈ ਕੇ ਦਿੱਤੇ ਸੀ, ਉਹ ਹਜੇ ਵੀ ਮੇਰੇ ਕੋਲ ਪਏ ਨੇ। ਤੇ ਇਹ 'ਚ ਪਾਇਆ ਤੇ ਇਹ ਚੱਲਿਆ ਨਹੀਂ ਹੈਗਾ ਪ੍ਰੈਸ਼ਰ ਆਪਣਾ, ਪਤਾ ਨਹੀਂ ਪਾਈਪ ਦੇ ਵਿੱਚ ਕੁਛ ਅਟਕ ਗਿਆ ਹੋਣਾ ਹੈ ਨਾ, ਸਮਝ ਨਹੀਂ ਆਈ ਹੈਗੀ। ਸੋ ਉਸ ਦਿਨ ਤਾਂ ਆਪਾਂ ਕਾਟਨ ਲੈ ਕੇ ਥੋੜ੍ਹੀ ਜਿਹੀ ਉਹਦੇ ਨਾਲ ਸਾਰੇ ਵਾਲਾਂ ਦੇ ਵਿੱਚ ਲਾ ਲਿਆ ਸੀਗਾ। ਇਹ ਮੈਂ ਪਰਸੋਂ ਲਾਇਆ ਸੀਗਾ ਤੇ ਹੁਣ ਅੱਜ ਹੋ ਗਿਆ ਤੀਸਰਾ ਦਿਨ, ਤੇ ਮੈਂ ਸੋਚਿਆ ਕਿ ਅੱਜ ਫੇਰ ਮੈਂ ਮਾਰ ਲਾਂ ਪ੍ਰੈਸ਼ਰ ਨਾਲ, ਜ਼ਿਆਦਾ ਅੱਛੀ ਤਰ੍ਹਾਂ ਵੱਜ ਜਾਂਦਾ ਕਾਟਨ ਨਾਲ, ਉਸ ਤਰ੍ਹਾਂ ਨਹੀਂ ਲੱਗਦਾ ਹੈਗਾ। ਤੇ ਫਿਰ ਮੈਂ ਕਿਹਾ ਚੱਲ ਮੈਂ ਉੱਪਰੋਂ ਆਦੇਸ਼ ਦੇ ਪਾਪਾ ਨੇ ਜਿਹੜੇ ਮੰਗਾ ਕੇ ਰੱਖੇ ਹੋਏ ਨੇ ਉਹ ਮੈਂ ਲੈ ਕੇ ਆਉਣੀ ਆ। ਸੋ ਅੱਜ ਆਪਾਂ ਉਹ ਯੂਜ਼ ਕਰਦੇ ਹਾਂ, ਤੇ ਮੈਂ ਉਹ ਬੋਟਲ ਹੀ ਯੂਜ਼ ਕਰੂੰਗੀ ਜਿਹੜੀ ਉਹਨਾਂ ਨੇ ਮੰਗਾਈ ਹੋਈ ਹੈ, ਇਹ ਵਾਲੀ ਬੋਟਲ ਯੂਜ਼ ਕਰਾਂਗੇ ਆਪਾਂ। ਪਤਾ ਨਹੀਂ ਸੀ ਉਹਨਾਂ ਨੇ ਕਿਸੇ ਹੋਰ ਕੰਮ ਲਈ ਮੰਗਾਈ ਸੀ ਔਰ ਇਹ ਬਿਲਕੁਲ ਨਹੀਂ ਸੀ ਪਤਾ ਕਿ ਇਹ ਕਿਸੇ ਹੋਰ ਕੰਮ ਲਈ ਯੂਜ਼ ਹੋਊਗੀ ਹਨਾ। ਪਤਾ ਨਹੀਂ ਹੁੰਦਾ ਜੀ ਬੰਦੇ ਨੂੰ ਕੀ ਕੁਛ ਕੀ ਕੰਮ ਉਹ ਕਰਦਾ ਫਿਰਦਾ ਤੇ ਕਿਹੜੇ ਕੰਮ ਉਹ ਚੀਜ਼ਾਂ ਆਉਣੀਆਂ ਨੇ ਜੋ ਉਹ ਇਕੱਠੀਆਂ ਕਰਦਾ ਫਿਰਦਾ ਹਨਾ, ਕੁਛ ਨਹੀਂ ਪਤਾ। ਮਿੰਟੋ ਮਿੰਟ ਹੀ ਬੰਦੇ ਦੀ ਦੁਨੀਆ ਜਿਹੜੀ ਉਹ ਬਦਲ ਜਾਂਦੀ ਹੈ, ਪਲ ਇੱਕ ਵੀ ਨਹੀਂ ਲੱਗਦਾ ਹੈਗਾ ਜਦੋਂ ਦੁਨੀਆ ਬਦਲ ਜਾਂਦੀ ਹੈ ਹਨਾ। ਲਓ ਜੀ, ਇੰਨਾ ਕੁ ਹੈਗਾ ਆਪਣੇ ਕੋਲ, ਥੋੜਾ ਜਿਹਾ ਬਣਾਇਆ ਹੋਇਆ। ਅੱਛੀ ਚੀਜ਼ ਹੈ ਜੀ, ਜ਼ਰੂਰ ਬਣਾਇਓ ਤੁਸੀਂ, ਬਹੁਤ ਵਧੀਆ ਚੀਜ਼ ਹੈ ਇਹ। ਤੇ ਇਹ ਨਾ ਜਿਹੜਾ ਇਹ ਪਾਈਪ ਹੈਗੀ ਹੈ ਜਿਹੜੀ, ਉਹ ਇਸ ਤਰ੍ਹਾਂ ਦੀ ਹੈ ਕਿ ਨੀਚੋਂ ਜਾ ਕੇ ਐ ਟੇਢੀ ਹੋ ਜਾਂਦੀ ਹੈ। ਜੇ ਥੋੜਾ ਵੀ ਹੋਊਗਾ ਇਹਦੇ ਵਿੱਚ ਪਾਇਆ ਹੋਇਆ ਤੇ ਉਹ ਤਾਂ ਵੀ ਚੱਲ ਜੂਗਾ ਇਹ, ਨਹੀਂ ਤਾਂ ਫਿਰ ਐ ਹੁੰਦਾ ਜੇ ਪਾਈਪ ਉੱਚੀ ਰਹਿ ਜੇ ਤੇ ਜੇ ਥੋੜਾ ਹੋਵੇ ਵਿੱਚ ਮਟੀਰੀਅਲ ਫਿਰ ਉਹ ਚੱਲਦੀ ਨਹੀਂ ਹੈਗੀ ਹਨਾ, ਪਰ ਇਹ ਚੱਲ ਜੂਗੀ। ਲਓ ਜੀ, ਚੱਲ ਗਈ, ਵੈਰੀ ਗੁੱਡ। ਹੁਣ ਆਪਾਂ ਇਸ ਤਰ੍ਹਾਂ ਇਹ ਸੀਰਮ ਆ ਜਿਹੜਾ ਯੂਜ਼ ਕਰਾਂਗੇ। ਮੈਂ ਸਪੈਕਸ ਉਤਾਰਦਾ, ਹੁਣ ਆਪਾਂ ਨੂੰ ਯੂਜ਼ ਕਰਨਾ ਸੌਖਾ ਹੈ। ਆਹ ਲਓ, ਐ ਚੀਰ ਕੱਢ ਕੱਢ ਕੇ ਆਪਾਂ ਏਦਾਂ ਮਾਰੀ ਚੱਲਾਂਗੇ, ਬਸ ਹਲਕਾ ਹਲਕਾ ਏਦਾਂ ਕਰਨਾ। ਲਓ, ਮੈਂ ਰੋਜ਼ਮੈਰੀ ਵਾਟਰ ਜਿਹੜਾ ਉੱਥੇ ਲਾਉਂਦੀ ਹੁੰਦੀ ਸੀ ਨਾ ਜਦੋਂ ਮੈਂ ਆਦੇਸ਼ ਕੋਲ ਗਈ ਸੀ, ਉਹ ਵੀ ਇਸ ਤਰ੍ਹਾਂ ਹੀ ਲਾਇਆ ਕਰਦੀ ਸੀ। ਲਓ, ਇਹਦੇ ਨਾਲ ਸਾਰੇ ਵਾਲਾਂ 'ਚ ਚੰਗੀ ਤਰ੍ਹਾਂ ਸਾਰੇ ਲੱਗ ਜਾਂਦਾ ਪ੍ਰੈਸ਼ਰ ਨਾਲ, ਕਿਉਂਕਿ ਆਪਣੇ ਤੋਂ ਕਾਟਨ ਨਾਲ ਆਪ ਤੋਂ ਚੰਗੀ ਤਰ੍ਹਾਂ ਨਹੀਂ ਲੱਗਦਾ। ਸਾਰੀਆਂ ਚੀਜ਼ਾਂ ਇਹਦੇ 'ਚ ਵਧੀਆ ਹੀ ਪਾਈਆਂ ਸੀਗੀਆਂ ਆਪਾਂ। ਪੂਰਾ ਬੈਕ ਤੱਕ ਹਨਾ ਸਾਰੇ ਲਾ ਸਕਦੇ ਹਾਂ ਆਪਾਂ। ਤੇ ਜੇ ਤੁਸੀਂ ਲੈਂਥ ਤੇ ਵੀ ਪੂਰੀ ਤੇ ਲਾਉਣੇ ਆ ਤਾਂ ਪੂਰੀ ਲੈਂਥ ਤੇ ਵੀ ਯੂਜ਼ ਕਰ ਸਕਦੇ ਹੋ, ਕਿਉਂਕਿ ਇਹਦੇ ਨਾਲ ਨਾ ਵਾਲਾਂ ਦੇ ਵਿੱਚ ਸ਼ਾਈਨ ਵੀ ਆਉਂਦੀ ਹੈ, ਜਾਨ ਵੀ ਆਉਂਦੀ ਹੈ। ਠੀਕ ਹੈ ਜੀ। ਸੋ ਤੁਹਾਡੀ ਮਰਜ਼ੀ ਹੈ ਕਿ ਤੁਸੀਂ ਵਾਲਾਂ ਦੇ ਸਾਰੇ ਲੈਂਥ ਤੇ ਲਾਉਣੀ ਹੈ ਜਾਂ ਨਹੀਂ ਲਾਉਣਾ, ਇਹ ਇਹ ਤੁਹਾਡੀ ਮਰਜ਼ੀ ਹੈ। ਪਰ ਜੜ੍ਹਾਂ ਦੇ ਵਿੱਚ ਤਾਂ ਇਹਨੇ ਆਪਣਾ ਇਫੈਕਟ ਆ ਜਿਹੜਾ ਉਹ ਦੇਣਾ ਹੀ ਦੇਣਾ ਹੈ। ਲਓ ਜੀ, ਬਸ ਹਲਕਾ ਹਲਕਾ ਇਸ ਤਰ੍ਹਾਂ ਕਰ ਲਿਆ, ਸਾਰੇ ਵਾਲਾਂ ਨੂੰ ਲੱਗ ਗਿਆ। ਮੇਰੇ ਤਾਂ ਜੀ ਸਾਰੇ ਵਾਲਾਂ ਨੂੰ ਲੱਗ ਗਿਆ। ਵਾਲ ਆਪਣੇ ਹੋ ਗਏ ਗਿੱਲੇ ਤੇ ਹੁਣ ਮੈਂ ਵਾਲਾਂ ਨੂੰ ਸੁਕਾ ਲੈਂਦੀ ਹਾਂ। ਇਹਨੂੰ ਮੈਂ ਰੱਖ ਦਿੰਦੀ ਹਾਂ ਫਰਿੱਜ 'ਚ ਤੇ ਇਹਦੀ ਆਪਾਂ ਕਰਾਂਗੇ ਰਿਪੇਅਰ। ਪਾਈਪ ਖੋਲ ਕੇ ਦੇਖਾਂਗੇ ਕਿ ਕਿੱਥੇ ਇਹਦੇ ਪ੍ਰੋਬਲਮ ਆਈ ਹੋਈ ਹੈ। ਇਹਨੂੰ ਇੰਨੀ ਛੇਤੀ ਆਪਾਂ ਜਾਣ ਨਹੀਂ ਦਿੰਦੇ। ਮੈਨੂੰ ਇਹ ਬਹੁਤ ਪਸੰਦ ਆ, ਇਹ ਬਹੁਤ ਅੱਛਾ ਕੰਮ ਕਰਦੀ ਸੀ ਇਹ, ਪਤਾ ਨਹੀਂ ਹੁਣ ਕੀ ਹੋਇਆ ਹੁਣ। ਤੇ ਇਹ ਮੈਂ ਸੰਭਾਲ ਕੇ ਉੱਥੇ ਰੱਖ ਕੇ ਆਉਂਗੀ ਅਦੇਸ਼ ਦੇ ਪਾਪਾ ਦੀ ਅਲਮਾਰੀ 'ਚ, ਜਿੱਥੇ ਉਹਨਾਂ ਨੇ ਰੱਖੀ ਸੀ। ਠੀਕ ਹੈ ਜੀ। ਸੋ ਅਖੀਰ ਨੂੰ ਮੈਨੂੰ ਉਹਨਾਂ ਦੀਆਂ ਚੀਜ਼ਾਂ ਫੇਰ ਕੰਮ ਆਉਂਦੀਆਂ ਨੇ, ਮੇਰੇ ਅਟਕੇ ਹੋਏ ਕੰਮ ਫੇਰ ਉਹਨਾਂ ਦੀਆਂ ਚੀਜ਼ਾਂ ਨਾਲ ਹੀ ਸਹੀ ਆਉਂਦੇ ਨੇ, ਉਹਨਾਂ ਤੋਂ ਬਿਨਾਂ ਮੇਰਾ ਗੁਜ਼ਾਰਾ ਨਹੀਂ ਹੈਗਾ। ਤੇ ਲਓ ਜੀ, ਉਹਨਾਂ ਨੇ ਫੇਰ ਮੇਰੀ ਪ੍ਰੋਬਲਮ ਸੋਲਵ ਕੀਤੀ। ਪਹਿਲਾਂ ਮੈਨੂੰ ਯਾਦ ਵੀ ਨਹੀਂ ਸੀ, ਅੱਜ ਮੈਨੂੰ ਬੈਠੇ ਬੈਠੇ ਯਾਦ ਆਈ, ਕਿਉਂਕਿ ਮੈਨੂੰ ਪਤਾ ਹੈ ਵੀ ਉਹ ਸਾਰੀਆਂ ਚੀਜ਼ਾਂ ਉਹੀ ਮੈਨੂੰ ਯਾਦ ਕਰਾਉਂਦੇ ਨੇ ਕਿ ਤੂੰ ਤਾਂ ਭੁੱਲੀ ਬੈਠੀ ਹੈ। ਸੋ ਮੈਂ ਜਾ ਕੇ ਉੱਪਰੋਂ ਲਾਹ ਕੇ ਲੈ ਕੇ ਆਈ ਤੇ ਮੈਂ ਕਿਹਾ ਚੱਲ ਉਹਦੇ ਵਿੱਚ ਪਾ ਲੈਣੀ ਆ। ਸੋ ਇਹ ਬੋਟਲ ਮੇਰੇ ਕੰਮ ਆ ਗਈ। Thank you, thank you Sandhu Sahib, thank you so much. ਮੇਰੇ ਲਈ ਇਹ ਲਿਆ ਕੇ ਰੱਖੀ ਉਹਨਾਂ ਨੇ। ਹੋਰ ਵੀ ਬਹੁਤ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਐਕਸਟਰਾ ਲਿਆ ਲਿਆ ਰੱਖਦੇ ਸੀਗੇ। ਜਾਣ ਤੋਂ ਪਹਿਲਾਂ ਇੱਕ ਲਾਈਟਰ ਲਿਆ ਕੇ ਰੱਖਿਆ, ਦੋ ਲਾਈਟਰ ਮੇਰੇ ਕੋਲ ਪਹਿਲਾਂ ਸੀ, ਇੱਕ ਲਾਈਟਰ ਹੋਰ ਲਿਆ ਕੇ ਰੱਖਤਾ। ਪਤਾ ਨਹੀਂ ਕਿਉਂ ਉਹ ਪ੍ਰਮਾਤਮਾ ਵੱਲੋਂ ਉਹ ਨਵਾਂ ਲੈ ਕੇ ਆਏ ਸੀਗੇ ਲਾਈਟਰ, ਹਨਾ। ਤੇ ਇਸ ਤਰ੍ਹਾਂ ਐਕਸਟਰਾ ਚੀਜ਼ਾਂ ਬਹੁਤ ਰੱਖਦੇ ਸੀ ਇਕੱਠੀਆਂ ਕਰਕੇ, ਐ ਨਹੀਂ ਸੀਗਾ ਵੀ ਜਿਹਦੀ ਲੋੜ ਆ ਬਸ ਉਨੀ ਕੁ ਲਿਆਂਦੀ, ਵਾਧੂ ਚੀਜ਼ਾਂ ਲਿਆ ਲਿਆ ਰੱਖਦੇ ਸੀਗੇ। ਸੋ ਆਪਾਂ ਉਹਨਾਂ ਦੇ ਸਿਰ ਤੇ ਮਸਤ ਬੇਪਰਵਾਹ ਸੀਗੇ। ਤੇ ਚਲੋ ਜੀ, ਜੋ ਵੀ ਹੈ ਦੁਨੀਆਦਾਰੀ ਹੈ, ਹਨਾ, ਚਲਾ ਰਹੇ ਹਾਂ ਕੰਮ। ਤੇ ਲਓ ਜੀ, ਇਸ ਤਰ੍ਹਾਂ ਕਰਕੇ ਤੁਸੀਂ ਇਹ ਸੀਰਮ ਹੈ ਜਿਹੜਾ ਲਾ ਲੈਣਾ ਤੇ ਵਾਲ ਧੋਣ ਦੀ ਤੁਹਾਨੂੰ ਲੋੜ ਨਹੀਂ ਹੈਗੀ ਕਿ ਲਾ ਕੇ ਅਸੀਂ ਵਾਲ ਧੋਈਏ। ਕੁਛ ਵੀ ਨਹੀਂ ਹੈਗਾ ਇਹਦੇ ਵਿੱਚ ਇਸ ਤਰ੍ਹਾਂ ਦਾ ਕਿ ਤੁਹਾਨੂੰ ਵਾਲ ਧੋਣੇ ਪੈਣ। ਤੁਸੀਂ ਵਾਲ ਸੁਕਾਉਣੇ ਆ, ਇਹ ਇਸ ਤਰ੍ਹਾਂ ਹੀ ਲੱਗਦਾ ਜਿਵੇਂ ਆਪਾਂ ਵਾਲ ਧੋਏ ਵੇ ਹੋਣ। ਤੇ ਉਸ ਤੋਂ ਬਾਅਦ ਤੁਸੀਂ ਵਾਲ ਆ ਜਿਹੜੇ ਉਹ ਸੁਕਾ ਲੈਣੇ ਆ। ਜਿਸ ਦਿਨ ਨਹਾਉਣਾ ਹੈ ਉਸ ਦਿਨ ਵੀ, ਬੇਸ਼ੱਕ ਦੀ ਤੁਸੀਂ ਰਾਤ ਨੂੰ ਲਾ ਕੇ ਪੈ ਜਾਓ, ਅਗਲੇ ਦਿਨ ਨਹਾਉਣਾ ਤਾਂ ਫਿਰ ਨਹਾ ਸਕਦੇ ਆ।
ਤੇ ਨਹਾਉਣ ਤੋਂ ਬਾਅਦ ਵੀ ਆਪਾਂ ਇਹਦੀ ਸਪਰੇਅ ਹੈ ਜਿਹੜੀ ਉਹ ਮਾਰ ਸਕਦੇ ਹਾਂ। ਕੁਛ ਵੀ ਫੀਲ ਨਹੀਂ ਹੋਊਗਾ ਤੁਹਾਨੂੰ, ਵਾਲ ਡਰਾਈ ਹੋ ਜਾਣਗੇ, ਸੁੱਕ ਜਾਣਗੇ। ਜਿਸ ਤਰ੍ਹਾਂ ਵਾਲ ਧੋਣ ਤੋਂ ਬਾਅਦ ਆਪਾਂ ਸੁਕਾਉਣੇ ਆ, ਉਸ ਤੋਂ ਬਾਅਦ ਤੁਸੀਂ ਆਪਣਾ ਕੰਘਾ ਕਰ ਸਕਦੇ ਹੋ। ਠੀਕ ਹੈ ਜੀ। ਸੋ ਵਧੀਆ ਚੀਜ਼ ਹੈ, ਸਾਰੀਆਂ ਭੈਣਾਂ ਪਲੀਜ਼ ਜ਼ਰੂਰ ਯੂਜ਼ ਕਰੋ। ਇੱਕ ਭੈਣ ਦਾ ਕੱਲ੍ਹ ਨਾ ਮੈਨੂੰ ਫੋਨ ਆਇਆ ਸੀਗਾ, ਕਹਿੰਦੇ ਵੀ ਤੁਸੀਂ ਇੱਕ ਪੱਤੇ ਪਾਏ ਸੀਗੇ, ਉਹ ਕੀ ਪਾਇਆ ਸੀ? ਉਹ ਕੜੀ ਪੱਤਾ ਪਾਇਆ ਸੀ ਜੀ ਆਪਾਂ, ਮੈਂ ਦੱਸਿਆ ਵੀ ਸੀ, ਸ਼ਾਇਦ ਆਵਾਜ਼ ਨਾ ਸਹੀ ਆਈ ਹੋਵੇ। ਤੇ ਪਰ ਮੈਂ ਉਹਨਾਂ ਨੂੰ ਇਹ ਕਿਹਾ ਸੀ, ਕਹਿੰਦੇ ਤੁਹਾਡੇ ਲੱਗਿਆ ਹੋਣਾ ਹੈ, ਚਲੋ ਕਈ ਵਾਰੀ ਨਹੀਂ ਹੁੰਦਾ ਨੇੜੇ ਤੇੜੇ ਹਨਾ, ਤੇ ਪਰ ਇਹ ਕੋਈ ਜ਼ਰੂਰੀ ਨਹੀਂ ਹੈ, ਤੁਸੀਂ ਸਕਿਪ ਕਰ ਸਕਦੇ ਹੋ, ਕੜੀ ਪੱਤਾ ਤੁਸੀਂ ਛੱਡ ਸਕਦੇ ਹੋ, ਠੀਕ ਹੈ, ਉਹ ਤੁਹਾਡੀ ਮਰਜ਼ੀ ਹੈ। ਤੁਸੀਂ ਇਕੱਲਾ ਮੇਥੀ ਦਾਣਾ, ਉਹਦੇ ਵਿੱਚ ਵਿਟਾਮਿਨ ਈ ਦੇ ਕੈਪਸੂਲ, ਉਹ ਤੁਸੀਂ ਜਿਸ ਤਰ੍ਹਾਂ ਜਿੰਨੀ ਕੁ ਕੁਆਂਟੀਟੀ ਬਣਾਉਣੇ ਆ, ਜਿਵੇਂ ਮੈਂ ਥੋੜ੍ਹੀ ਜਿਹੀ ਬਣਾਈ ਸੀ, ਮੈਂ ਦੋ ਕੈਪਸੂਲ ਪਾ ਲਏ ਸੀ, ਜ਼ਿਆਦਾ ਬਣਾਉਣਾ ਹੈ ਤਾਂ ਤੁਸੀਂ ਜ਼ਿਆਦਾ ਪਾ ਸਕਦੇ ਹੋ। ਤੇ ਬਸ ਵਿਟਾਮਿਨ ਈ ਦੇ ਕੈਪਸੂਲ ਪਾ ਕੇ ਤੁਸੀਂ ਇਕੱਲਾ ਜੇ ਉਹ ਵੀ ਯੂਜ਼ ਕਰ ਲਓਗੇ ਨਾ ਤਾਂ ਵੀ ਓਕੇ ਹੈ, ਠੀਕ ਹੈ ਜੀ। ਪਰ ਜੇ ਤੁਹਾਡੇ ਕੋਲੇ ਹੋਰ ਚੀਜ਼ਾਂ ਹੈਗੀਆਂ ਨੇ ਤਾਂ ਤੁਸੀਂ ਵਿੱਚ ਐਡ ਕਰ ਲਓ, ਜਿਵੇਂ ਹੁਣ ਮੇਰੇ ਕੋਲ ਕੜੀ ਪੱਤਾ ਹੈ ਸੀ, ਮੈਂ ਉਹਦੇ ਵਿੱਚ ਐਡ ਕਰ ਲਿਆ ਸੀ, ਠੀਕ ਹੈ ਜੀ। ਸੋ ਜੋ ਜਿਸ ਤਰ੍ਹਾਂ ਮੈਂ ਬਣਾਇਆ ਸੀਗਾ ਉਹਦੇ ਵਿੱਚੋਂ ਕੋਈ ਜ਼ਿਆਦਾ ਚੀਜ਼ਾਂ ਉਹ ਵੀ ਨਹੀਂ ਹੈਗੀਆਂ ਸੀਗੀਆਂ, ਬਹੁਤ ਥੋੜ੍ਹੀਆਂ ਚੀਜ਼ਾਂ ਦਾ ਹੀ ਆਪਾਂ ਬਣਾਇਆ ਸੀਗਾ। ਤੇ ਤੁਸੀਂ ਇਸ ਤਰ੍ਹਾਂ ਕਰਕੇ ਇਹਨੂੰ, ਮੇਥੀ ਦਾਣਾ ਦਾ ਜੀ ਬਸ ਵਰਦਾਨ ਹੀ ਆ ਸਮਝ ਲਓ, ਠੀਕ ਹੈ ਜੀ। ਤੇ ਇਸ ਕਰਕੇ ਤੁਸੀਂ ਇਦਾਂ ਯੂਜ਼ ਕਰ ਸਕਦੇ ਹੋ, ਪਲੀਜ਼ ਜ਼ਰੂਰ ਕਰੋ, ਜਿਨ੍ਹਾਂ ਦੇ ਵਾਲ ਝੜਦੇ ਨੇ ਬਿਲਕੁਲ ਹਟ ਜਾਣਗੇ, ਪਰ ਥੋੜ੍ਹੀ ਜਿਹੀ ਪੇਸ਼ੈਂਸ ਰੱਖਣ ਦੀ ਲੋੜ ਹੁੰਦੀ ਹੈ, ਠੀਕ ਹੈ ਜੀ। ਚਲੋ ਠੀਕ ਹੈ, ਆਪਾਂ ਵਾਲ ਸੁਕਾਉਣੇ ਆ, ਉਸ ਤੋਂ ਬਾਅਦ ਫਿਰ ਆਪਾਂ ਵਾਲ ਵਾਹਾਂਗੇ। ਅੱਜ ਮੈਂ ਤੁਹਾਨੂੰ, ਅੱਜ ਮੇਰਾ ਵੀ ਮੂਡ ਬਣਿਆ ਕਿ ਆਪਾਂ ਜੂੜਾ ਬਣਾ ਲਈਏ। ਇਹ ਮੇਰਾ ਕਲਚਰ ਬਹੁਤ ਪੁਰਾਣਾ ਹੈ, ਇਹ ਮੈਂ ਸੰਗਰੂਰੋਂ ਲੈ ਕੇ ਆਈ ਸੀ। ਤੁਸੀਂ ਕਹੋਗੇ ਇਹ ਗੱਲ ਦੇ ਵਿੱਚ ਸੰਗਰੂਰ ਆ ਜਾਂਦਾ ਜਾਂ ਆਦੇਸ਼ ਦੇ ਪਾਪਾ ਆ ਜਾਂਦੇ ਆ। ਸੋ ਇਹ ਚੀਜ਼ਾਂ ਮੇਰੇ ਜਿਹੜੀਆਂ ਗੱਲਾਂ ਦੇ ਵਿੱਚੋਂ ਨਹੀਂ ਜਾਣਗੀਆਂ। ਇਹ ਵਾਲਾ ਜਿਹੜਾ ਕਲਚਰ ਸੀ ਮੈਨੂੰ ਬਹੁਤ ਜ਼ਿਆਦਾ ਪਸੰਦ ਸੀਗਾ। ਕਈ ਚੀਜ਼ਾਂ ਇਹੋ ਜਿਹੀਆਂ ਹੁੰਦੀਆਂ ਜਿਨ੍ਹਾਂ ਨਾਲ ਨਾ ਤੁਹਾਡੇ ਵਾਲਾਂ ਦੀ ਸੈਟਿੰਗ ਆ ਜਾਂਦੀ ਆ, ਸੋ ਇਹਦੇ ਨਾਲ ਸੈਟਿੰਗ ਆਈ ਹੋਈ ਸੀ ਤੇ ਮੈਂ ਜੂੜਾ ਬਣਾਉਂਦੀ ਹੁੰਦੀ ਸੀ, ਤੁਹਾਨੂੰ ਅੱਗੇ ਵੀ ਦੱਸਿਆ ਆਦੇਸ਼ ਦੇ ਪਾਪਾ ਨੂੰ ਨਹੀਂ ਪਸੰਦ ਸੀ, ਪਰ ਗਰਮੀਆਂ ਦੇ ਵਿੱਚ ਮੈਂ ਫਿਰ ਵੀ ਬਣਾ ਲੈਂਦੀ ਸੀ। ਤੇ ਅੱਜ ਤਾਂ ਆਪਾਂ ਘਰ ਹੈਗੇ ਆ, ਛੁੱਟੀ ਆ, ਤੇ ਬਣਾ ਲਾਂਗੇ। ਮੈਂ ਵਾਲ ਸੁਕਾ ਲਾਂ ਜੀ, ਫਿਰ ਵਾਲ ਵਾਹੁਣੇ ਆਪਾਂ, ਠੀਕ ਹੈ ਜੀ। ਲਓ ਜੀ, ਆਪਾਂ ਤੌੜੀ ਦੇ ਵਿੱਚ ਅੱਜ ਦੁੱਧ ਰੱਖਿਆ ਹੋਇਆ, ਇਸ ਕਰਕੇ ਅੱਜ ਅਸੀਂ ਬਹੁਤ ਖੁਸ਼ ਹਾਂ ਕਿਉਂਕਿ ਅਸੀਂ ਤੌੜੀ ਦਾ ਦੁੱਧ ਪੀਵਾਂਗੇ ਤੇ ਮੈਂ ਤੌੜੀ ਦੇ ਦੁੱਧ ਦੀ ਬਹੁਤ ਜ਼ਿਆਦਾ ਸ਼ੌਕੀਨ ਆ। ਤੇ ਵਾਲਾਂ ਨੂੰ ਆਪਾਂ ਸੀਰਮ ਲਾਇਆ ਸੀਗਾ, ਕਾਫੀ ਦੇਰ ਹੋ ਗਈ ਲੱਗੇ ਨੂੰ, ਘੰਟਾ ਸਾਰਾ ਹੋ ਗਿਆ, ਹੁਣ ਸੁੱਕ ਗਏ ਨੇ ਵਾਲ ਤੇ ਹੁਣ ਮੈਂ ਵਾਲ ਵਾਹੁਣੀ ਆ, ਠੀਕ ਹੈ ਜੀ। ਲਓ ਵਾਲ ਵਾਹੁਣੇ ਆ। ਲਓ ਜੀ, ਲਓ ਜੀ, ਆਪਣਾ ਜੂੜਾ ਬਣ ਗਿਆ ਬਹੁਤ ਖੂਬਸੂਰਤ। ਇੱਥੇ ਹਲਕੀ ਜਿਹੀ ਸੂਈ ਲਾਉਣੀ ਆ ਤਾਂ ਇੱਕ ਆਪਾਂ ਲਾ ਸਕਦੇ ਹੁੰਨੇ ਆ, ਉਹ ਆਪਾਂ ਤੁਹਾਨੂੰ ਲਾ ਕੇ ਦਿਖਾ ਦਿੰਨੇ ਆ ਜੇ ਮੈਨੂੰ ਲੱਭ ਗਈ ਤਾਂ, ਪਰ ਮੈਨੂੰ ਲੱਗਦਾ ਮੈਨੂੰ ਲੱਭਣੀ ਨਹੀਂ ਹੈਗੀ। ਉਹਦੇ ਲਈ ਆਪਾਂ ਆਹ ਵਾਲੀ ਸੂਈ ਹੀ ਲਾ ਲੈਂਦੇ ਆ, ਟਿਕ ਟਿਕ ਵਾਲੀ। ਲਓ ਠੀਕ ਹੈ ਜੀ, ਲਓ ਬਣ ਗਿਆ ਖੂਬਸੂਰਤ ਜੂੜਾ। ਮਿੰਟ ਲਾਇਆ ਜੀ ਇੱਕ। ਇਸ ਤਰ੍ਹਾਂ ਆਪਾਂ ਜੂੜਾ ਬਣਾ ਕੇ ਗਰਮੀ ਦੇ ਵਿੱਚ ਮੈਂ ਜਾਂਦੀ ਹੁੰਦੀ ਸੀਗੀ ਸਕੂਲ, ਇਸ ਵਾਰ ਆ ਸਾਰੀ ਗਰਮੀ ਲੰਘਾਤੀ ਤੇ ਆਪਾਂ ਇਸ ਤਰ੍ਹਾਂ ਜੂੜਾ ਨਹੀਂ ਬਣਾਇਆ। ਮੈਨੂੰ ਲੱਗਦਾ ਮੈਨੂੰ ਮੇਰਾ ਕਲਚਰ ਹੀ ਨਹੀਂ ਆਇਆ ਸੀਗਾ, ਅੱਜ ਮੈਨੂੰ ਉੱਥੇ ਆ ਗਿਆ ਤੇ ਅੱਜ ਆਪਾਂ ਲਾ ਲਿਆ। ਠੀਕ ਹੈ ਜੀ, ਦੱਸਿਓ ਤੁਹਾਨੂੰ ਮੇਰਾ ਜੂੜਾ ਜਿਹੜਾ ਉਹ ਕਿਸ ਤਰ੍ਹਾਂ ਦਾ ਲੱਗਿਆ, ਮੇਰਾ ਨਵਾਂ ਹੇਅਰ ਸਟਾਈਲ ਤੁਹਾਨੂੰ ਕਿੱਦਾਂ ਦਾ ਲੱਗਿਆ, ਜਰੂਰ ਕਮੈਂਟ ਕਰਕੇ ਦੱਸਿਓ। ਠੀਕ ਹੈ ਜੀ, ਤੇ ਲਓ ਜੀ, ਲਓ ਭੈਣੋ, ਹੁਣ ਆਪਾਂ ਥੋੜੀ ਦੇਰ ਬਾਅਦ ਮਿਲਦੇ ਹਾਂ ਤੁਹਾਨੂੰ। ਵਾਲ ਸੰਭਾਲ ਲਏ ਆਪਾਂ, ਇੰਨਾ ਹੀ ਬਹੁਤ ਹੈ ਕਿ ਆਪਣੇ ਵਾਲ ਸੰਭਲ ਗਏ। ਠੀਕ ਹੈ ਜੀ, ਵਾਲ ਸੰਭਾਲਣੇ ਮੇਰੇ ਬਹੁਤ ਵੱਡਾ ਕੰਮ ਹੁੰਦਾ ਹੈ, ਜਦੋਂ ਵਾਲ ਖੋਲ ਲੈਂਦੀ ਉਦੋਂ ਬਾਅਦ ਤਾਂ ਮੈਨੂੰ ਬਹੁਤ ਔਖਾ ਲੱਗਦਾ। ਹੁਣ ਤੁਸੀਂ ਦੇਖੋ ਮੇਰੇ ਥੋੜੇ ਜਿਹੇ ਵਾਲਾਂ ਦਾ ਕਿੰਨਾ ਸੋਹਣਾ ਜੂੜਾ ਬਣ ਕੇ ਰੈਡੀ ਹੋਇਆ। ਅਜੇ ਮੇਰੇ ਕੋਲ ਜੂੜੇ ਵਾਲੀ ਸੂਈ ਨਹੀਂ ਸੀ ਤੇ ਆਪਾਂ ਡੰਗ ਟਪਾਉਣ ਵਾਸਤੇ ਆਹ ਟਿਕਟੌਕ ਵਾਲੀ ਸੂਈ ਇੱਥੇ ਲਾ ਲਈ ਹੈ, ਹੋਊਗੀ ਸਹੀ, ਪਰ ਆਪਾਂ ਧਿਆਨ ਨਹੀਂ ਦਿੱਤਾ ਹੁਣ, ਕਿਉਂਕਿ ਆਪਾਂ ਕਦੇ ਜੂੜਾ ਕੀਤਾ ਨਹੀਂ ਹੈਗਾ, ਹੁਣ ਬਹੁਤ ਦੇਰ ਹੋ ਗਈ, ਇਸ ਕਰਕੇ ਆਪਾਂ ਧਿਆਨ ਨਹੀਂ ਦਿੰਦੇ। ਚਲੋ ਠੀਕ ਹੈ ਜੀ, ਥੋੜੀ ਦੇਰ ਨੂੰ ਫਿਰ ਮਿਲਦੀ ਹਾਂ ਮੈਂ ਤੁਹਾਨੂੰ।
ਲਓ ਜੀ, ਆਪਾਂ ਚੱਲਦੇ ਹਾਂ ਉੱਪਰ, ਅਦੇਸ਼ ਦੇ ਪਾਪਾ ਦਾ ਸਮਾਨ ਰੱਖ ਕੇ ਆਉਣੇ ਆ। ਜਿੱਥੇ ਉਹ ਰੱਖਦੇ ਸੀ, ਉਹ ਹੱਥ ਨਹੀਂ ਲਾਉਣ ਦਿੰਦੇ ਸੀ ਆਪਦੇ ਸਮਾਨ ਨੂੰ। ਜਿੱਥੇ ਕਹਿੰਦੇ ਸੀ ਮੇਰਾ ਸਮਾਨ ਪਿਆ ਉੱਥੇ ਹੀ ਪਿਆ ਰਹਿਣ ਦਿਓ, ਮੇਰੇ ਸਮਾਨ ਨੂੰ ਹੱਥ ਨਾ ਲਾਇਓ, ਤੂੰ ਮੇਰਾ ਸਮਾਨ ਇੱਧਰ ਉੱਧਰ ਕਰ ਦਿੰਦੀ ਆ, ਮੈਨੂੰ ਫਿਰ ਇੱਥੇ ਆਉਂਦਾ ਨਹੀਂ। ਸੋ ਉਹਨਾਂ ਦੇ ਕਹਿਣ ਤੋਂ ਪਹਿਲਾਂ ਆਪਾਂ ਸਮਾਨ ਉੱਥੇ ਰੱਖੇ ਆਉਣੇ ਆ। ਲਓ ਜੀ, ਲਓ ਜੀ, ਇੱਥੋਂ ਹੀ ਸਮਾਨ ਆਪਾਂ ਲੈ ਕੇ ਗਏ ਸੀ।
ਸੋ ਆਪਾਂ ਹੁਣ ਇੱਥੇ ਵਲੌਗ ਦਾ ਕਰਦੇ ਹਾਂ ਜੀ ਐਂਡ, ਤੇ ਫਿਰ ਕੱਲ ਨੂੰ ਹੋਰ ਵਧੀਆ ਜਿਹਾ ਵਲੌਗ ਲੈ ਕੇ ਮਿਲਦੇ ਹਾਂ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਜੇ ਕਿਸੇ ਦਾ ਕਮੈਂਟ ਰਹਿ ਗਿਆ ਤਾਂ ਮਾਈਂਡ ਨਾ ਕਰਿਓ ਤੇ ਫਿਰ ਦੁਬਾਰਾ ਤੋਂ ਕਮੈਂਟ ਕਰਿਓ, ਤੇ ਆਪਾਂ ਕੱਲ੍ਹ ਵਾਲੇ ਵਲੌਗ ਦੇ ਵਿੱਚ ਤੁਹਾਡਾ ਕਮੈਂਟ ਹੈ ਜਿਹੜਾ ਜ਼ਰੂਰ ਪੜ੍ਹ ਦਾਂਗੇ। ਚਲੋ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।